ਭਾਜਪਾ ਦੇ ਰਾਸ਼ਟਰੀ ਮਹਾਮੰਤਰੀ Tarun Chugh ਅੱਜ ਟੁੰਡਾ ਤਲਾਬ ਵਿਖੇ ਪਹੁੰਚੇ ਨੇ। ਟੁੰਡਾ ਤਲਾਬ ਦੇ ਵਿੱਚ ਰੈਲੀ ਸੀਗੀ ਸਰ, ਬਹੁਤ ਮਹਿਲਾਵਾਂ ਦਾ ਵੇਖਣ ਨੂੰ ਮਿਲਿਆ ਹੈ ਕਿ ਇਕੱਠ।
ਐਸਾ ਕਿ ਜੰਗੀ ਸ਼ਿਵਾਲਾ ਇੱਕ ਅੰਮ੍ਰਿਤਸਰ ਦਾ ਬਹੁਤ ਵੱਡਾ ਗੜ੍ਹ ਹੈ ਔਰ ਜੰਗੀ ਸ਼ਿਵਾਲਾ ਟੁੰਡੇ ਤਲਾਅ ਦੇ ਅੰਦਰ ਅੱਜ ਜਿਸ ਤਰ੍ਹਾਂ ਮਹਿਲਾਵਾਂ ਦਾ ਇੱਕ ਬਹੁਤ ਵੱਡਾ ਇਕੱਠ ਔਰ ਇੱਥੇ ਨੌਜਵਾਨਾਂ ਦਾ ਵੀ ਬਹੁਤ ਵੱਡਾ ਇਕੱਠ ਸੀ। ਮੈਂ ਇੱਥੋਂ ਦੇ ਸਾਰੇ ਹੀ ਸਾਡੇ ਪ੍ਰਬੰਧਕਾਂ ਨੂੰ ਮੈਂ ਵਧਾਈ ਦੇਣਾ ਕਿ ਜਿਨ੍ਹਾਂ ਨੇ ਇੱਕ ਐਡੀ ਜ਼ਬਰਦਸਤ ਰੈਲੀ ਅੱਜ ਇੱਥੇ ਕਰਾਈ ਹੈ। ਔਰ ਜਿਸ ਤਰ੍ਹਾਂ ਲੋਕਾਂ ਦਾ ਮਨ ਹੈ, ਜਿਸ ਤਰ੍ਹਾਂ ਇੱਥੇ ਲੋਕਾਂ ਨੇ ਹੱਥ ਖੜੇ ਕਰਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਆਸ਼ੀਰਵਾਦ ਦਿੱਤਾ, ਨਿਸ਼ਚਿਤ ਰੂਪ 'ਚ ਇਹ ਸੁਨਾਮੀ ਹੈ, ਵੋਟਾਂ ਦੀ ਸੁਨਾਮੀ। ਇਸ ਸੁਨਾਮੀ ਅੱਗੇ ਕੋਈ ਵੀ ਰਾਮ ਵਿਰੋਧੀ ਟਿਕ ਨਹੀਂ ਪਾਏਗਾ ਔਰ ਇਸ ਸੁਨਾਮੀ 'ਚ ਨਿਸ਼ਚਿਤ ਰੂਪ 'ਚ ਮੋਦੀ ਜੀ 400 ਪਾਰ ਕਰਨਗੇ ਔਰ ਫਿਰ ਇੱਕ ਵਾਰ ਪ੍ਰਧਾਨ ਮੰਤਰੀ ਬਣਨਗੇ, ਦੇਸ਼ ਦੀ ਸਮੱਸਿਆਵਾਂ ਦਾ ਹੱਲ ਕਰਨਗੇ। ਗਰੀਬਾਂ ਦੇ ਮਸੀਹਾ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਗਰੀਬਾਂ ਦੇ ਜੀਵਨ 'ਚ ਪਰਿਵਰਤਨ ਲਿਆਂਦਾ। ਅੱਜ ਲੋਕ ਗਲੀਆਂ 'ਚੋਂ ਨਿਕਲ ਕੇ ਹੁਮ ਹੁਮਾ ਕੇ ਕਮਲ ਦੇ ਫੁੱਲ ਤੇ ਮੋਹਰ ਲਾਣੀ ਹੈ, ਮੋਹਰ ਲਾਣੀ ਹੈ, ਇਹ ਨਾਰੇ ਲਗਾ ਰਹੇ ਨੇ। मोदी को विजयी बनाना है, कमल के फूल पर मोहर लगानी है, ਇਹ ਨਾਰੇ ਲੱਗ ਰਹੇ ਨੇ। ਔਰ ਮੈਂ ਸਮਝਣਾ ਇਹ ਵਾਤਾਵਰਨ ਮੈਂ ਆਪਣੇ ਜੀਵਨ 'ਚ ਕਦੀ ਨਹੀਂ ਦੇਖਿਆ। ਅੰਮ੍ਰਿਤਸਰ ਦੇ ਅੰਦਰ ਇਹ ਮਾਹੌਲ ਅੱਜ ਤੱਕ ਕਦੀ ਨਹੀਂ ਬਣਿਆ ਔਰ ਲੋਕ ਖੁੱਲ ਕੇ ਕਿ हम राम को लाए थे, हम राਮ को लाएंगे, ਇਹ ਮਾਹੌਲ ਬਣਿਆ ਔਰ ਨਿਸ਼ਚਿਤ ਰੂਪ 'ਚ ਇਹ ਵਿਜੇ ਯਾਤਰਾ ਰੁਕੇਗੀ ਨਹੀਂ।
ਬਿਲਕੁਲ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਇਹ ਨਾਰਿਆਂ ਨਾਲ ਜਿਹੜਾ ਟੁੰਡਾ ਤਲਾਬ ਵਿਖੇ ਇੱਕ ਪਬਲਿਕ ਰੈਲੀ ਸੀਗੀ, ਜਿਹਦੇ ਵਿੱਚ Tarun Chugh ਇਸ ਦੇ ਉਚੇਚੇ ਤੌਰ ਤੇ ਪਹੁੰਚੇ ਸਨ। ਭਾਰੀ ਮਹਿਲਾਵਾਂ ਦਾ ਇਕੱਠ ਇਹਦੇ ਵਿੱਚ ਦੇਖਣ ਨੂੰ ਮਿਲਿਆ ਹੈ ਔਰ ਨਾਰੇ ਲੱਗੇ ਨੇ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।